ਏ ਬਿੱਲੂ, ਅੱਬੂ ਦਾ ਧਿਆਨ ਰੱਖੀਂ, ਦਵਾਈ ਦਵੂਈ ਦੇ ਦੇਈਂ ਟਾਈਮ ਨਾਲ। ਤੇ ਮੈਂ ਬੱਕਰੀ ਜੋਗੇ ਖੇਤੋਂ ਪੱਠੇ ਵੱਢ ਲਿਆਵਾਂ, ਰਾਤ ਦੀ ਸੂਈ ਏ।
ਮਿੰਦੋ, ਸਵੇਰ ਤਾਂ ਹੋ ਲੈਣ ਦੇ।
ਅਜੇ ਸਵੇਰ ਨਹੀਂ ਹੋਈ, ਦੇਖ ਤਾਂ ਲੈ ਸੂਰਜ ਕਿੱਥੇ ਚੜ੍ਹਿਆ ਹੋਇਆ। ਤੇ ਮੈਨੂੰ ਦਾਤੀ ਪੱਲੀ ਦੱਸ ਕਿੱਥੇ ਐ?
ਉਹ ਪਿੱਛੇ ਮੰਜੇ ਦੇ ਥੱਲੇ ਪਈ ਐ।
ਇੱਕ ਤੇ ਕਣਕਾਂ ਦੀ ਰੁੱਤ ਏ, ਕਿੰਨੀ ਦੂਰ ਆ ਗਈ, ਹਲੇ ਤੱਕ ਕਿਤੇ ਮੈਨੂੰ ਪੱਠੇ ਨਜ਼ਰ ਨਹੀਂ ਆਏ। ਉਹ ਦੇਖਦੀ ਆਂ, ਉੱਥੋਂ ਵੱਢਦੀ ਆਂ ਪੱਠੇ ਬੱਕਰੀ ਲਈ। ਹਾਂ ਸਰਦਾਰਾ, ਓ ਸਰਦਾਰਾ।
ਓ ਮਿੰਦੋ, ਤੂੰ ਕਿਵੇਂ ਤੜਕੇ ਤੜਕੇ, ਦਿਨ ਹੀ ਨਹੀਂ ਚੜ੍ਹਨ ਦਿੱਤਾ, ਪਹਿਲਾਂ ਹੀ ਖੇਤਾਂ 'ਚ ਫਿਰਦੀ ਐ?
ਹਾਂ ਸਰਦਾਰਾ, ਰਾਤ ਬੱਕਰੀ ਸੂਈ, ਉਹਦੇ ਵਾਸਤੇ ਪੱਠੇ ਲੈਣ ਆਈ ਸੀ। ਤੂੰ 2 ਕੁ ਮਿੰਟ ਰੁਕ ਜਾ, ਮੈਨੂੰ ਪੱਠਿਆਂ ਦੀ ਪੰਡ ਚੁਕਾ ਕੇ ਜਾਈਂ।
ਨਹੀਂ ਨਹੀਂ ਮਿੰਦੋ, ਤੇਰੇ ਤਾਂ ਸਾਰੇ ਪੱਠੇ ਵੱਢਣ ਵਾਲੇ ਪਏ ਐ। ਜੇ ਮੈਂ ਰੁਕ ਗਿਆ ਤਾਂ ਮੈਂ ਤਾਂ ਲੇਟ ਹੋ ਜਾਣਾ ਐ।
ਸਰਦਾਰਾ, ਮੈਂ ਕਿਹੜਾ ਜ਼ਿਆਦਾ ਪੱਠੇ ਵੱਢਣੇ ਆ, ਆਹ ਬੱਕਰੀ ਜੋਗੇ ਵੱਢਣੇ ਆ। ਲੇਟ ਨੂੰ ਕਿਹੜਾ ਤੂੰ ਮੁੰਸ਼ੀ ਲੱਗਿਆ ਏਂ?
ਉਹ ਭਾਵੇਂ ਮੁੰਸ਼ੀ ਤਾਂ ਨਹੀਂ ਲੱਗਿਆ, ਘਰੇ ਜਾ ਕੇ ਰੋਟੀ ਟੁੱਕ ਤਾਂ ਕਰਨਾ ਐ। ਮੇਰੇ ਕਿਹੜਾ ਘਰੇ ਘੁੰਡ ਵਾਲੀ ਬੈਠੀ ਐ। ਪਹਿਲਾਂ ਜਾ ਕੇ ਸਬਜ਼ੀ ਨੂੰ ਤੜਕਾ ਲਾਊਂਗਾ, ਫੇਰ ਆਟਾ ਗੁੰਨ੍ਹ ਕੇ ਤਵੇ ਤੇ ਹੱਥ ਸਾੜ ਕੇ ਰੋਟੀਆਂ ਬਣਾਊਂਗਾ। ਨਾਲੇ ਹਜੇ ਮੈਂ ਕਬੂਤਰਾਂ ਨੂੰ ਦਾਣੇ ਪਾਉਣੇ ਆ।
ਹਾਂ, ਕੋਈ ਗੱਲ ਨਹੀਂ ਸਰਦਾਰਾ, ਰੋਟੀ ਤੇਰੀ ਮੈਂ ਬਣਾ ਦੇਵਾਂਗੀ।
ਨਹੀਂ ਨਹੀਂ ਮਿੰਦੋ, ਰੋਟੀਆਂ ਤਾਂ ਮੈਂ ਆਪ ਹੀ ਬਣਾਊਂਗਾ। ਚੱਲ ਐਂ ਕਰ, ਜੇ ਬੱਕਰੀ ਜੋਗਰੇ ਵੱਢਣੇ ਆ ਤਾਂ ਤੂੰ ਵੱਢ ਲਾ, ਮੈਂ 1 ਮਿੰਟ ਰੁਕ ਜਾਨਾ।
ਸਰਦਾਰਾ, ਮੰਨ ਜਾਂ ਨਾ ਮੰਨ, ਆਹ ਜਨਾਨੀਆਂ ਵਾਲੇ ਕੰਮ ਕਰਨੇ ਔਖੇ ਤੇ ਬੜੇ ਲੱਗਦੇ ਹੋਣੇ।
ਉਹ ਕੰਮ ਕਿਹੜੇ ਔਖੇ ਹੁੰਦੇ ਆ ਮਿੰਦੋ? ਤੜਕੇ 4 ਵਜੇ ਉੱਠ ਕੇ ਮੈਂ ਚਾਹ ਦੀ ਘੁੱਟ ਬਣਾ ਲੈਨਾ, ਮੂੰਹ ਹਨੇਰੇ ਕੂੜਾ ਸੁੱਟ ਕੇ ਝਾੜੂ ਪੋਚਾ ਲਾ ਲੈਨਾ, ਮੈਲੇ ਕੱਪੜੇ ਇਕੱਠੇ ਕਰਕੇ ਵਿੱਚ ਮਸ਼ੀਨ ਦੇ ਪਾ ਲੈਨਾ, ਓਨੇ ਚਿਰ ਵਿੱਚ ਕੁੱਟ ਕੇ ਮਿਰਚਾਂ ਸਬਜ਼ੀ ਆਪ ਬਣਾ ਲੈਨਾ, ਦਾਲ ਮੂੰਗੀ ਦੀ ਕੜ੍ਹੀ ਪਕੌੜਾ ਭਿੰਡੀਆਂ ਨੂੰ ਤੜਕਾ ਲਾ ਲੈਨਾ, ਧੁੱਪ ਚੜ੍ਹਨ ਤੋਂ ਪਹਿਲਾਂ ਹੀ ਮੈਂ ਸਾਰਾ ਕੰਮ ਮੁਕਾ ਲੈਨਾ। ਐਵੇਂ ਜਨਾਨੀਆਂ ਵਾਲੇ ਸਾਰਾ ਦਿਨ ਖਪਦੇ ਰਹਿੰਦੇ ਆ, ਮੈਂ ਤਾਂ 2 ਘੰਟਿਆਂ 'ਚ ਸਾਰਾ ਹੀ ਕੰਮ ਮੁਕਾ ਲੈਨਾ।
ਏ ਸਰਦਾਰਾ, ਤੂੰ ਤੇ 2 ਘੰਟਿਆਂ ਵਿੱਚ ਕੰਮ ਮੁਕਾ ਦੇਨਾ, ਫਿਰ ਐਵੇਂ ਕਹੀ ਜਾਨਾ ਮੈਂ ਲੇਟ ਹੋ ਗਿਆ। ਲੈ ਚੁਕਾ ਦੇ ਮੈਨੂੰ ਪੰਡ।
ਕੀ ਦੇਖੀ ਜਾਂਦੀ ਐ ਮਿੰਦੋ?
ਕੁਝ ਨਹੀਂ ਸਰਦਾਰਾ, ਮੈਂ ਤੇ ਇਹ ਸੋਚ ਰਹੀ ਸੀ, ਬੰਦੇ ਨੂੰ ਕਦੇ ਕਦੇ ਪਿੱਛੇ ਮੁੜ ਕੇ ਵੀ ਵੇਖ ਲੈਣਾ ਚਾਹੀਦਾ।
ਪਿੱਛੇ ਤਾਂ ਕੁਛ ਨਹੀਂ ਮਿੰਦੋ, ਕੀ ਜਵਲੀਆਂ ਮਾਰੀ ਜਾਂਦੀ ਐ?
ਮੇਰੀਆਂ ਗੱਲਾਂ ਤੈਨੂੰ ਸਮਝ 'ਚ ਨਹੀਂ ਆਉਂਦੀਆਂ ਸਰਦਾਰਾ, ਮੈਂ ਤਾਂ ਜ਼ਿੰਦਗੀ 'ਚ ਪਿੱਛੇ ਮੁੜ ਕੇ ਦੇਖਣ ਦੀ ਗੱਲ ਕਰ ਰਹੀ ਹਾਂ।
ਚੱਕ ਮਿੰਦੋ, ਮੈਨੂੰ ਤਾਂ ਆਪ ਨਹੀਂ ਤੇਰੀਆਂ ਗੱਲਾਂ ਦੀ ਸਮਝ ਆਉਂਦੀ।
ਸਰਦਾਰਾ, ਅੱਜ ਤੂੰ ਇਕੱਲਾ ਹੀ ਫਿਰਦਾ ਏਂ, ਤੇਰਾ ਜੋਟੀਦਾਰ ਜਾਗਰ ਨਹੀਂ ਦੀਂਹਦਾ ਮੈਨੂੰ।
ਮਿੰਦੋ, 5-6 ਦਿਨ ਹੋ ਗਏ, ਪਤਾ ਨਹੀਂ ਜਾਗਰ ਕਿੱਥੇ ਮਰਿਆ। ਅੱਗੇ ਤਾਂ ਆ ਜਾਂਦਾ ਸੀਗਾ, ਨਾਲੇ ਕੰਮ ਧੰਦਾ ਕਰਾ ਦਿੰਦਾ ਸੀ, ਉਹ ਸਬਜ਼ੀ ਨੂੰ ਤੜਕਾ ਲਾ ਦਿੰਦਾ ਸੀ ਤੇ ਮੈਂ ਚਾਰ ਰੋਟੀਆਂ ਲਾਹ ਲੈਂਦਾ ਸੀਗਾ। ਤੇ 5-6 ਦਿਨ ਹੋ ਗਏ, ਪਤਾ ਨਹੀਂ ਕਿੱਥੇ ਮਰਿਆ, ਨਾਲੇ ਗੱਲੀਂ ਬਾਤੀਂ ਸਾਡਾ ਟਾਈਮ ਪਾਸ ਹੋ ਜਾਂਦਾ ਸੀ।
ਓ ਸਰਦਾਰਾ, ਇਹ ਅਮਲੀ ਬੰਦੇ ਦਾ ਵੀ ਕੀ ਭਰੋਸਾ ਏ, ਜਿੱਥੇ ਨਸ਼ਾ ਪੱਤਾ ਮਿਲਿਆ ਉਸੇ ਦਾ ਬਣ ਕੇ ਬਹਿ ਜਾਂਦਾ ਏ। ਚੱਲ ਤੂੰ ਆਪਣਾ ਧਿਆਨ ਰੱਖਿਆ ਕਰ।
ਮਿੰਦੋ, ਧਿਆਨ ਰੱਖਣ ਨੂੰ ਮੈਨੂੰ ਕੀ ਹੋਇਆ? ਇਹੋ ਜਿਹੀਆਂ ਗੱਲਾਂ ਤੂੰ ਕਿਉਂ ਕਰਦੀ ਹੁੰਨੀ ਐ? ਮੇਰੀ ਤਾਂ ਕੋਈ ਵਾਹ ਵੱਲ ਨਹੀਂ ਵੇਖ ਸਕਦਾ।
ਮੈਨੂੰ ਤੇ ਲੱਗਦਾ ਏ ਇਸ ਇਨਸਾਨ ਦੇ ਅੰਦਰ ਦਿਲ ਹੀ ਹੈ ਨਹੀਂ।
ਮਿੰਦੋ, ਮੈਨੂੰ ਕਿਹਾ ਕੁਝ?
ਨਹੀਂ ਸਰਦਾਰਾ, ਮੈਂ ਤੈਨੂੰ ਕੀ ਕਹਿਣਾ। ਚੱਲ ਠੀਕ ਹੈ ਸਰਦਾਰਾ, ਮੈਂ ਚੱਲਦੀ ਹਾਂ।
ਠੀਕ ਹੈ ਮਿੰਦੋ, ਤੂੰ ਪਾ ਬੱਕਰੀ ਨੂੰ ਪੱਠੇ, ਮੈਂ ਘਰੇ ਜਾ ਕੇ ਰੋਟੀ ਟੁੱਕ ਦਾ ਪ੍ਰਬੰਧ ਕਰਦਾ।
ਲੈ ਲਓ ਤੱਕਲੇ, ਖੁਰਚਣੇ, ਬੱਠਲਾਂ ਦੇ ਥੱਲੇ ਲਵਾ ਲਓ, ਪੀਪਿਆਂ ਦੇ ਢੱਕਣ ਲਵਾ ਲਓ।
ਹਾਂ, ਖਿੱਚੀ ਚੱਲ, ਖਿੱਚੀ ਚੱਲ ਤੇਜਿਆ, ਚੱਲ, ਚੱਕ ਦੇ ਓਏ ਕੰਮ ਨੂੰ। ਟਰਨ ਟਰਨ, ਪਰੇ ਹੋ ਜਾ, ਪਰੇ। ਹਾਂ, ਚੱਲ ਓਏ, ਚੱਲ ਝੋਟਿਆ, ਦੱਬੀ ਚੱਲ। ਓ ਪਾਸੇ ਹੋ ਜਾ, ਪਾਸੇ ਲੋਕੋ, ਪਰੇ ਹੋ ਜਾ, ਫੇਰ ਆਖੋਗੇ ਪੈਰ ਪੂਰ ਮਿੱਧਿਆ ਗਿਆ। ਚੱਲ ਚੱਲ।
ਆ ਵੇ ਅਮਲੀਆ, ਆ ਤੂੰ ਕਿੱਧਰ ਗੱਡੀ ਭਜਾਈ ਏ? ਕਿੱਥੇ ਚੱਲਿਆ ਏ ਤੂੰ?
ਮਿੰਦੋ, ਪਾਸੇ ਹੋ ਜਾ, ਅੱਜ ਨਾ ਬੁਲਾ। ਮੈਂ ਤੇ ਤੇਜਾ ਤਾਂ 5 ਫੱਗਣ ਦੇ ਮੇਲੇ ਤੇ ਚੱਲਿਆਂਗੇ ਝੋਰੜ, ਉੱਥੇ ਜਸਵਿੰਦਰ ਬਰਾੜ ਦਾ ਖਾੜਾ ਲੱਗੂਗਾ।
ਤੇ 5 ਫੱਗਣ? ਕਿਹੜਾ 5 ਫੱਗਣ? ਅੱਜ ਤੇ 7 ਫੱਗਣ ਹੋ ਗਿਆ।
ਇਹ ਕੀ ਜੇ ਹੋ ਗਿਆ ਯਾਰ? ਇਹਦਾ ਮਤਲਬ ਮੈਂ ਪਰਸੋਂ ਦਾ ਇੱਥੇ ਹੀ ਬੈਠਾ ਹੈਗਾ।
ਬੇ ਅਮਲੀਆ, ਆ ਤੂੰ ਚੰਗਾ ਭਲਾ ਹੁੰਦਾ ਸੀ, ਪਤਾ ਨਹੀਂ ਕੀ ਅੱਗ ਸੁਆਹ ਖਾਣ ਲੱਗ ਗਿਆ, ਐਵੇਂ ਹਵਾ 'ਚ ਤੁਰਿਆ ਫਿਰਦਾ ਏਂ। ਨਾਲੇ ਨਾ ਮੇਹਰੂ ਸਰਦਾਰ ਤੈਨੂੰ ਯਾਦ ਕਰਦਾ ਸੀ।
ਮੇਹਰੂ ਸਰਦਾਰ? ਓਏ ਲੰਡੂ ਬੰਦਾ ਹੈ ਉਹ, ਹੈਂ, ਬੈਲੀ ਹੈਗਾ ਉਹ ਤਾਂ, ਕੋਈ ਬੰਦਾ ਹੈਗਾ? ਐਵੇਂ ਭੁੱਕੀ ਖਵਾ ਖਵਾ ਕੇ ਢਿੱਡ ਭਰੀ ਜਾਂਦਾ ਹੈ।
ਸਹੀ ਗੱਲ ਹੈ ਅਮਲੀਆ, ਆ ਨਸ਼ਿਆਂ ਨਾਲ ਢਿੱਡ ਨਹੀਂ ਭਰਨਾ ਚਾਹੀਦਾ।
ਓਏ ਸਰਦਾਰ ਤਾਂ ਘੋੜੀਆਂ ਵਾਲਾ ਸਰਦਾਰ ਹੈਗਾ ਬੰਦਾ, ਨਾਲੇ ਤਾਂ ਦਿੰਦਾ ਹੈਗਾ ਚੂਰਨ ਤੇ ਨਾਲੇ ਦਿੰਦਾ ਹੈਗਾ ਪੈਸੇ।
ਇਹ ਚੂਰਨ? ਚੂਰਨ ਤੇ ਮੇਰੇ ਅੱਬੂ ਪੇਟ ਦਰਦ ਤੋਂ ਦਿੰਦੇ ਨੇ, ਕਦੇ ਕਦੇ ਮੈਂ ਵੀ ਖਾ ਲੈਨੀ ਆਂ।
ਮਿੰਦੋ, ਜਦੋਂ ਦਾ ਚੂਰਨ ਖਾਣ ਲੱਗਿਆ ਨਾ, ਭੁੱਕੀ ਖਾਣ ਨੂੰ ਤਾਂ ਵੱਢਿਆ ਜੀ ਨਹੀਂ ਕਰਦਾ ਸਾਲਾ।
ਜਾ ਵੇ ਅਮਲਿਆ, ਆ ਤੇਰੀਆਂ ਗੱਲਾਂ ਮੈਨੂੰ ਨਹੀਂ ਸਮਝ ਚ ਆਉਂਦੀਆਂ। ਮੈਂ ਤੇ ਕਰਾਂ ਰੋਟੀ ਦਾ ਪ੍ਰਬੰਧ।
ਅਮਲੀ ਬੰਦੇ ਨੂੰ ਤਾਂ ਜਮਦੂਤ ਨਹੀਂ ਸਮਝ ਸਕਿਆ। ਜਦੋਂ ਉਹ ਲੈਣ ਆਉਂਦਾ ਹੈਗਾ, ਹੈਂ, ਅਸੀਂ ਐਂ ਸੌਂ ਜਾਂਦੇ ਆਂ ਤੇ ਉਹਨੂੰ ਐਂ ਲੱਗਦਾ ਵੀ ਇਹ ਤਾਂ ਪਹਿਲਾਂ ਹੀ ਮਰੇ ਪਏ ਨੇਗੇ। ਚੱਲ ਓਏ ਅਮਲੀਆ, ਕਰੀਏ ਕੋਈ ਹੀਲਾ ਵਸੀਲਾ। ਯਾਰ, ਐ ਨਹੀਂ ਸਮਝ ਆਉਂਦੀ ਵੀ ਮੈਂ 3 ਦਿਨਾਂ ਦਾ ਇੱਥੇ ਹੀ ਬੈਠਾ ਯਾਰ। ਓਏ ਨਾਲੇ ਖਾਲਾ ਲੰਘਾ ਲਿਆ ਓਏ। ਚੱਲ ਯਾਰ, ਕੋਈ ਕਰਦੇ ਹੈਗੇ ਹੀਲਾ ਵਸੀਲਾ। ਆਏ, ਨਾਲੇ ਪਾਸੇ ਜੇ ਦੁਖਣ ਲੱਗ ਗਏ ਹਨਾ, ਬੈਠੇ ਬਾਹਲੇ ਚਿਰ ਦੇ ਆ, 3 ਦਿਨ ਕਿਹੜਾ ਥੋੜੇ ਹੁੰਦੇ ਆ।
ਨੀ ਬੀਬੀ, ਲੈਣਾ ਕੁਝ? ਨੀ ਬੀਬੀ, ਦੇ ਦੇ ਨੀ ਕੋਈ ਦੋ ਬੇਹੀਆਂ ਰੋਟੀਆਂ, ਕੋਈ ਦਾਲ ਦੀ ਕੌਲੀ ਦੇ ਦੇ, ਨਹੀਂ ਤਾਂ ਬਰਫ਼ ਦਾ ਡੋਂਗਾ ਹੀ ਦੇ ਛੱਡ। ਦੀਂਹਦੀ ਨੀ ਬੀਬੀ ਤੇ, ਅੰਦਰ ਪਈ ਹੋਣੀ ਐ। ਲੈ ਲੋ ਤੱਕਲੇ, ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ। ਲੈ ਲੋ ਤੱਕਲੇ, ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਨੂੰ ਢੱਕਣ ਲਵਾ ਲੋ। ਵੇ ਅਮਲੀਆ, ਕਰਾਉਣਾ ਹੈ ਕੁਝ ਠੀਕ ਤੂੰ?
ਹਾਂ ਹਾਂ, ਕਰਾਉਣਾ ਮਿੰਦੋ, ਠੀਕ ਤਾਂ ਕਰਾਉਣਾ।
ਦੱਸ, ਕੀ ਕਰਾਉਣਾ ਠੀਕ?
ਘਰ ਦੇ ਹਾਲਾਤ ਠੀਕ ਕਰਾਉਣੇ ਆ, ਸੱਚੀ ਬਾਹਲੇ ਹੀ ਟਾਈਟ ਹੋਏ ਪਏ ਨੇ।
ਵੇ ਮਰ ਜਾਣੇ, ਆ ਘਰ ਦੇ ਹਾਲਾਤ ਤੇ ਮਾੜੇ ਹੋਣੇ ਨੇ, 3500 ਤੇ ਨਸ਼ਾ ਲਾਈ ਫਿਰਦਾ। ਆ ਘਰ ਦੇ ਹਾਲਾਤ ਮੈਂ ਮਾੜੇ ਕੀਤੇ ਆ ਤੇਰੇ? ਇਹ ਮਾਰਦਾ ਏ ਗੱਲਾਂ, ਇਹ ਕਿਸੇ ਦੇ ਵੱਸ ਦੀ ਗੱਲ ਹੈ? ਆਪ ਟਾਈਟ ਕੀਤੇ ਆ ਤੂੰ।
ਠੀਕ ਹੈ ਜੀ, ਪਤਾ ਹੀ ਨਹੀਂ ਲੱਗਿਆ। ਚਲੋ।
ਲੈ ਲੋ ਤੱਕਲੇ, ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ।
ਲੈ ਵੀ ਹਾਕਮ ਸਿਆਂ, ਰੱਬ ਦੇ ਕਰੇ ਨਿਆਂ ਹੀ ਨਹੀਂ ਯਾਰ। ਕਿੰਨਾ ਹੁਸਨ ਦਿੱਤਾ, ਕਿੰਨਾ ਰੂਪ ਦਿੱਤਾ ਹੈ, ਤੇ ਦਰ ਦਰ ਮੰਗਦੀ ਫਿਰਦੀ ਹੈ। ਜੇ ਕਿਤੇ ਮੇਰੀ ਜ਼ਿੰਦਗੀ 'ਚ ਆ ਜੇ ਨਾ, ਪੈਰਾਂ ਤੇ ਮਿੱਟੀ ਨਾ ਪੈਣ ਦੇਵਾਂ, ਰਾਣੀ ਬਣਾ ਕੇ ਰੱਖਾਂ। ਆ ਜਾ ਵੇ ਸੁੰਦਰਾ, ਚੱਲੀਏ ਘਰਾਂ।